ਲੰਗਰ ਛਕ ਕੇ ਕਿਸੇ ਵੀ ਪੰਡਾਲ ਦੇ ਵਿੱਚ ਬੈਠ ਕੇ ਮਹਾਰਾਜ ਦਾ ਇਤਿਹਾਸ ਸਰਵਣ ਕਰੋ। ਗੁਰੂ ਗੁਰੂ ਖਾਲਸਾ ਜੀ ਜਿਸ ਮਨੋਰਥ ਲਈ ਆਪਾਂ ਇਸ ਧਰਤੀ ਤੇ ਆਏ ਆ, ਜਿੰਨਾ ਤੱਕ ਬੱਚਾ ਸਕੂਲ ਦੇ ਵਿੱਚ ਜਾ ਕੇ ਬਹਿੰਦਾ ਨਹੀਂ, ਉਹਦੀ ਹਾਜ਼ਰੀ ਨਹੀਂ ਲੱਗਦੀ। ਜੇ ਉਹ ਬਾਹਰੋਂ ਘੁੰਮ ਕੇ ਮੁੜ ਜਾਵੇ, ਗੁਰੂ ਰੂਪ ਗੁਰੂ ਖਾਲਸਾ ਜੀ, ਉਹਨੂੰ ਨਲਾਇਕ ਆਖਿਆ ਜਾਂਦਾ ਹੈ। ਅਤੇ ਇਸ ਕਰਕੇ ਗੁਰੂ ਰੂਪ ਗੁਰੂ ਖਾਲਸਾ ਜੀ ਆਪਾਂ ਤਨੋਂ ਮਨੋਂ ਧਨੋਂ ਸ਼ਹੀਦ ਸਿੰਘਾਂ ਦੇ ਚਰਨ ਪਰਸ ਰਹੇ ਨੇ ਅਤੇ ਬਹੁਤ ਸੰਗਤਾਂ ਦਾ ਧੰਨਵਾਦ ਹੈ। ਸੰਗਤਾਂ ਭਾਈ ਹਾਜ਼ਰੀਆਂ ਭਰ ਕੇ ਮਹਾਰਾਜ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਆਓ, ਅੱਧੇ ਕੁ ਘੰਟੇ ਦਾ ਸਮਾਂ ਜਥੇ ਨੂੰ ਪ੍ਰਾਪਤ ਹੋਇਆ ਹੈ। ਇੱਕ वो होते हैं जो चलते हैं जमाने के साथ साथ, लेकिन मर्द वो होते हैं जो जमाने को बदल देते हैं। ਆਓ, ਜਥਾ ਪਹਿਲਾਂ ਕਵਿਤਾ ਕਹਿ ਰਿਹਾ ਬੰਦਨਾ ਦੇ ਰੂਪ ਦੇ ਵਿੱਚ ਕਿ ਬਾਜਾਂ ਵਾਲੇ ਦਸ਼ਮੇਸ਼ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਪਰਿਵਾਰ ਵਾਰ ਕੇ ਦੇਸ਼ ਦੀ ਸੇਵਾ ਕੀਤੀ ਹੈ ਅਤੇ ਉਹਨਾਂ ਦੇ ਚਰਨਾਂ ਦੇ ਵਿੱਚ ਸਾਡੀ।